ਫਤਿਹ ਉਹ ਤੂੰ ਆਇਆ, ਤਿਆਰ ਹੋਈਏ, ਨਾਨੀ ਪਿੰਡ ਜਾਣਾ ਵਾ। ਚਲ ਆਵੇ ਚੱਲੀਏ, ਤਿਆਰ ਕਰਦਾ ਚੂੜੀ। ਚਲੋ ਮੈਂ ਆਪਣੇ ਪੁੱਤ ਨੂੰ ਸੋਹਣੇ ਕੱਪੜੇ ਪਾਵਾਂ, ਸੋਹਣਾ ਸੂਟਾ ਪਾਈਏ, ਨਾਨੀ ਪਿੰਡ ਜਾਂਦੇ ਆ ਹਨਾ, ਨਾਲੇ ਮਾਮੇ ਨੂੰ ਮਿਲ ਕੇ ਆਵਾਂਗੇ। ਉੱਥੇ ਕੀ ਖਾਣਾ ਜਾ ਕੇ? ਕਿਹੜੀ ਚੀਜ਼ ਖਾਣੀ ਆ? ਕੁੱਕਰੇ ਖਾਣੇ ਆ? ਚੱਲ ਕਿੱਦਾਂ ਜਾ ਕੇ ਮੈਡਮ ਨੂੰ ਸਤਿ ਸ੍ਰੀ ਅਕਾਲ ਕਰਨੀ ਫਿਰ? ਸਤਿ ਸ਼੍ਰੀ ਅਕਾਲ। ਚਲੋ ਮੈਂ ਆਪਣੇ ਪੁੱਤ ਨੂੰ ਸੋਹਣੇ ਕੱਪੜੇ ਪਾਵਾਂ ਹੈ।
ਹੂੰ।
ਐਦਾਂ
ਆ ਨਿੱਕਾ ਫਤਿਹ ਕਹਿੰਦੇ, ਫਤਿਹ ਦਾ ਫਤਿਹ ਦਾ ਕਹਿੰਦੇ ਕਿ ਮੂੰਹ ਨਹੀਂ ਦਿਖਾਉਂਦੇ ਆ, ਵੇਖ ਲਓ ਫਤਿਹ ਦਾ ਮੂੰਹ।
ਆ ਪਹਿਲਾ ਫਤਿਹ, ਆ ਪਹਿਲਾ ਫਤਿਹ, ਦੂਜਾ ਫਤਿਹ।
ਤਾਂ ਫਤਿਹ ਵੇਖ ਲਓ।
ਕਮੈਂਟ ਕਰਕੇ ਕਹਿੰਦੇ ਫਤਿਹ ਦਾ ਮੂੰਹ ਤਾਂ ਵਿਖਾਓ, ਆ ਵੇਖ ਲਓ ਫਤਿਹ।
ਲੱਗਦਾ ਤਾਂ ਪੂਰਾ ਫਤਿਹ ਵਰਗਾ ਹੀ ਆ ਕਾਕਾ, ਹਨਾ?
ਗੋਲ ਗੱਪਾ ਜਿਹਾ।
ਸੋਹਣਾ ਬਣਿਆ ਸਿਰ।
ਹਾਂ।
ਆਪ ਹੀ ਗੱਲਾਂ ਕਰਨੀਆਂ ਸੀ ਫਿਰ।
ਹਨਾ ਬੀਜੀ ਕੋਲ ਨਾ ਕੰਮ ਕਾਰ ਨਹੀਂ ਹੁੰਦਾ ਹੁਣ, ਤੇ ਹੁਣ ਵਿਚਾਰੀ ਕੋ ਨਾ ਗੋਡੇ ਗੋਡੇ ਗਿੱਟੇ ਦੁਖਣ ਲੱਗ ਗਏ ਹੁਣ ਨਾ ਵੀ ਬੀਜੀ।
ਫਤਿਹ ਕੀ ਕਰਨ ਡਿਆ ਵਾ? ਖੇਲਣ ਡਿਆ ਵਾ? ਕਿਹਦੇ ਨਾਲ ਖੇਲਦਾ ਵਾ?
ਆਹੋ ਮੈਂ ਕਹਿ ਦਿੰਨੀ ਆ ਵੀ
ਨਿੱਕੇ ਫਤਿਹ ਨਾਲ ਖੇਲਣ ਡਿਆ ਵਾ?
ਬੀਜੀ ਦਾ ਫੋਨ ਆਇਆ ਸੀ ਤੇ ਮੈਂ ਚੱਲ ਪੁੱਛ ਕੇ ਦੱਸ ਦਿੰਦੀ ਨਾ।
ਆਹੋ, ਤੇ ਵੀ ਹੁਣ ਤੁਹਾਨੂੰ ਪਤਾ ਪੂਨਮ ਦੇ ਪੂਨਮ ਨੂੰ ਵੀ ਕਿੰਨਾ ਟਾਈਮ ਹੋ ਗਿਆ ਵਾ ਹੁਣ ਹਨਾ।
ਮੈਂ ਕਿਹਾ ਚੱਲ ਲਾ ਕੇ ਜੋੜ ਲਈਏ।
ਮੰਮੀ ਹੁਣ ਤੇ ਸਾਰੇ ਕੰਮ ਧੰਦੇ ਹੋ ਗਏ ਆ, ਦਾਣੇ ਵੀ ਡਰਮ 'ਚ ਪੈ ਗਏ ਆ, ਤੂੜੀ ਤਾੜੀ ਵੀ ਬਣਾ ਲਈ ਆ। ਕਿਉਂ ਨਾ ਆਪਾਂ ਅੱਜ ਮਾਮੀ ਵੱਲ ਜਾਈਏ, ਅੱਜ ਆਪਾਂ ਵਿਹਲੇ ਹੀ ਆ।
ਵਿਹਲੇ ਤੇ ਹੈਗੇ ਆ, ਤੇ ਉਹਦੇ ਕੰਨੀ ਆਵਾਜ਼ ਪੈ ਗਈ ਵੀ ਇਹਨਾਂ ਉੱਥੇ ਜਾਣਾ ਆ। ਉਹ ਤੇ ਚੱਲ ਵੀ ਗਈ ਆ, ਤੇ ਹੁਣ ਘਰ ਸੁੰਨਾ ਛੱਡ ਕੇ ਕਿਹਦੇ ਸਿਰ ਤੇ ਜਾਣਾ ਈ?
ਤੇ ਕੋਈ ਗੱਲ ਨਹੀਂ ਮੰਮੀ, ਆਪਾਂ ਕਿਹੜਾ ਰਾਤ ਰਹਿਣੀ ਆ, ਆਪਾਂ ਤੇ ਆਉਣ ਜਾਣ ਹੀ ਕਰਨਾ ਵਾ।
ਨਹੀਂ ਨਹੀਂ, ਏਦਾਂ ਥੋੜੀ ਜਾਇਆ ਜਾਣਾ ਵਾ। ਜਿੰਨਾ ਚਿਰ ਉਹ ਘਰ ਹੋਵੇਗੀ ਤੇ ਫੇਰ ਜਾਣਾ ਵਾ, ਓਦਾਂ ਨੀ ਗਾ ਜਾਣਾ। ਤੈਨੂੰ ਪਤਾ ਅੱਜ ਕੱਲ ਕਿੱਦਾਂ ਦਾ ਮਾਹੌਲ ਚੱਲਣ ਡਿਆ ਵਾ, ਸੁੰਨੇ ਘਰ ਕਿੱਥੇ ਛੱਡੇ ਜਾਂਦੇ ਆ।
ਚਲੋ ਦੀਦੀ ਨੇ ਆ ਹੀ ਜਾਣਾ ਵਾ ਸ਼ਾਮਾਂ ਤੱਕ।
ਦੀਦੀ ਦਾ ਕੋਈ ਪਤਾ ਪੱਕਾ ਵੀ ਦੀਦੀ ਨੇ ਅੱਜ ਸ਼ਾਮਾਂ ਨੂੰ ਆਉਣਾ ਕਿ ਨਹੀਂ ਆਉਣਾ? ਆਦਤਾਂ ਦਾ ਉਹਦੀਆਂ ਤਾਂ ਤੈਨੂੰ ਪਤਾ ਤੇ ਹੈਗਾ ਹੀ ਆ, ਇੱਕ ਦਿਨ ਕਹਿ ਕੇ ਜਾਂਦੀ ਤੇ ਚਾਰ ਚਾਰ ਦਿਨ ਨਹੀਂ ਅਗਲੀ ਆਉਂਦੀ। ਹੁਣ ਸਗੋਂ ਹੀ ਉਹਨੇ ਆਖਣਾ ਵੀ ਇਹਨਾਂ ਉਧਰ ਨੂੰ ਜਾਣਾ ਵਾ ਤੇ ਮੈਂ ਜਾਂਦੀ ਨੀ ਗੀ ਛੇਤੀ।
ਮੈਂ ਕਹਿਣ ਡਈ ਸੀ ਵੀ ਬੀਜੀ ਦਾ ਵੀ ਫੋਨ ਆਉਣ ਡਿਆ ਸੀ ਤੇ ਮੈਂ ਬੀਜੀ ਨੇ ਕਹਿਣਾ ਵਾ ਨਹੀਂ ਬੀਜੀ ਦਾ ਫੋਨ ਆਉਣ ਡਿਆ ਕੌਣ। ਮੈਂ ਚੱਲ ਪੁੱਛਾਂ ਕਿ ਬੀਜੀ ਵੀ ਵਿਚਾਰੀ ਉਡੀਕਦੇ ਹੋਣੇ ਆ ਵੀ ਕੋਈ ਸੁਨਾ ਪਤਾ ਹੀ ਨਹੀਂ ਆਇਆ ਹਨਾ।
ਆਹੋ।
ਤੇ ਮੈਂ ਤਾਂ ਤਾਂ ਕਹਿਣ ਡਈ ਵੀ ਚਲੋ ਜਿਹੜਾ ਕੰਮ ਹੋ ਜੇ ਉਹੀ ਸਹੀ ਆ, ਗੱਲਬਾਤ ਕਰ ਲਈਏ ਨਾ।
ਮੈਂ ਕਿਹਾ ਕੋਈ ਨਹੀਂ, ਆ ਜਾਏਗੀ ਤੇ ਆਪੇ ਫਿਰ ਜਾਵਾਂਗੇ।
ਤੇ ਹੁਣ ਮੇਰੀ ਬੀਜੀ ਤੁਹਾਨੂੰ ਪਤਾ ਬਜ਼ੁਰਗ ਹੋ ਗਈ, ਹੁਣ ਨਹੀਂ ਗੋਡੇ ਗਿੱਟੇ ਕੇ ਸਾਥ ਦਿੰਦੇ। ਮੋਨੂ ਵੀਰ ਨੂੰ ਸਾਰਾ ਕੰਮ ਕਰਨਾ ਪੈਂਦਾ ਹੈ ਨਾਲ ਬੀਜੀ ਦੇ, ਤੇ ਉਹ ਵੀ ਤੁਹਾਨੂੰ ਪਤਾ ਕੰਮ ਕਰ ਉਹਨੇ ਆਪਣੇ ਡਿਊਟੀ ਤੇ ਵੀ ਜਾਣਾ ਹੁੰਦਾ, ਉਹ ਕਿੱਧਰ ਕਿੱਧਰ ਹੋਵੇ।
ਹੂੰ।
ਮੈਂ ਕਹਿੰਦੀ ਆ ਚੱਲ ਅਹ ਪੂ- ਪੂਨਮ ਨੂੰ ਵਾਹਵਾ ਚਿਰ ਪੈ ਗਿਆ ਹੁਣ ਹਨਾ, ਕਿ ਵੀ ਵਾਹਵਾ ਚਿਰ ਹੀ ਹੋ ਗਿਆ ਵਾ।
ਆਹੋ।
ਤੇ ਮੈਂ ਕਹਿੰਦੀ ਆ ਕਿ ਵੀ ਚੱਲ ਹੁਣ ਹੋ ਜੇ ਹਨਾ ਟਾਈਮ ਤੇ, ਤੁਹਾਨੂੰ ਪਤਾ ਹੀ ਆ, ਉਮਰ ਵੀ ਵੀ ਲੰਘਦੀ ਜਾਣ ਡਈ ਹੈ ਮੇਰੇ ਵੀਰ ਦੀ ਵੀ ਤੇ ਪੂਨਮ ਦੀ ਤੇ ਲੰਘਣ ਹੀ ਡਈ ਆ।
ਹੂੰ।
ਹਮ, ਹਨਾ ਏਦਾਂ ਗੱਲ ਕਰ ਲੈਣੀ ਬੜੀ ਸੋਹਣੀ।
ਚਲੋ
One two three start.
Mummy ਮੈਂ ਤਾਂ ਕਹਿਣ ਡਈ ਸੀ, ਹੁਣ ਵੇਖੋ ਵਾਹਵਾ ਟਾਈਮ ਤੇ ਹੋ ਗਿਆ ਵਾ ਤੇ ਬੀਜੀ ਉਹਨਾਂ ਨੇ ਕਹਿਣਾ ਕੋਈ ਸੁਨਾ ਪਤਾ ਹੀ ਨਹੀਂ ਦਿੱਤਾ ਰਾਜਵਿੰਦਰ ਨੇ ਵੀ, ਪਹਿਲਾਂ ਤੇ ਕਾਹਲੀ ਪਈ ਸੀ। ਮੈਂ ਤਾਂ ਕਹਿਣ ਡਈ ਚੱਲ ਇੱਕ ਵਾਰੀ ਮਾਮੀ ਨਾਲ ਗੱਲ ਕਰ ਲੈਂਦੇ ਤੇ ਮਾਮੀ ਉਹਨਾਂ ਨੂੰ ਵੀ ਪਤਾ ਹੋਣਾ ਵੀ ਵੀ ਇਹ ਇਸ ਇਸ
ਤੂੰ ਕਿੱਥੇ ਕੱਲਾ ਤੁਰਿਆ ਫਿਰਨ ਡਿਆ? ਤੇਰੀ ਮਾਂ ਨੂੰ ਹੈ ਕਿਤੇ ਪਤਾ ਵੀ ਮੁੰਡਿਆਂ ਨੂੰ ਫੜਾਂ ਮੈਂ, ਮੁੰਡੇ ਵੱਲ ਵੇਖਾਂ ਹੈ? ਭਾਵੇਂ ਜਿਹੜਾ ਮਰਜ਼ੀ ਗਲੀ 'ਚ ਚੁੱਕ ਕੇ ਤੇ ਲੈ ਜੇ, ਮੁੜ ਕੇ ਬਾਹਰ ਨੀਗਾ ਆਉਣਾ ਗਲੀ 'ਚੋਂ, ਠੀਕ ਆ? ਸਮਝਦਾ ਮੇਰੀ ਗੱਲ ਨੂੰ? ਆਪਣੇ ਆਪ ਹੀ ਦੌੜਾ ਆਉਂਦਾ ਬਾਹਰ। ਉਹ ਤਾਂ ਕੱਲਾ ਨਾ ਗਲੀ 'ਚ ਆਇਆ ਕਰ, ਚੰਗਾ, ਠੀਕ ਆ ਨਾ? ਚੱਲ ਆ ਚੱਲੀਏ ਘਰ। ਮਾਸਾ ਨੀ ਧਿਆਨ ਦਿੰਦੀ ਮੁੰਡੇ ਵੱਲ।
ਉਹ ਫੜ ਕੈਮਰਾ।
ਲਿਆਓ, ਫੜਾਓ ਕੈਮਰਾ। ਨੋ ਬੰਦੀ ਬਾਹਰ ਨੋ।
ਫਤਿਹ ਫਤਿਹ ਨੇ ਐਕਟਿੰਗ ਬੜੀ ਵਧੀਆ ਕੀਤੀ ਆ।
ਬੜੀ ਵਧੀਆ।
ਯਾਰ ਕਰਨੀ ਪੈਣ ਡਈ ਆ।
ਆਹੋ,
ਫੇਰ ਨੂਮੀ ਦਿੰਨੇ ਆ।
ਨੂਮੀ ਦੇ ਨੇ ਖਲੋ ਜੋ। ਚਲੋ।
ਨਿਆਣੇ ਕਿਸ਼ਤਾਂ ਦੇ ਕੰਮ ਕਰਦੇ, ਕਿਸੇ ਨੂੰ ਚੀਜ਼ੀ ਦਾ ਪੱਜ ਤੇ ਕਿਸੇ ਨੂੰ ਨੁੰਮੀ ਨੁੰਮੀ ਦਾ
ਆਹੋ, ਚੱਲ
ਮੋਨੂ ਭਾਜੀ ਨਾ ਵਿੱਚ ਆਵੇ।
ਪੱਜ। ਨਹੀਂ ਨਹੀਂ,
ਨੰਮੀ ਕੀ ਆ?
ਦੁੱਧ।
ਨੁੰਮੀ ਦੁੱਧ, ਦੁੱਧ ਦੀ ਬੋਤਲ।
ਅੱਛਾ ਅੱਛਾ ਅੱਛਾ।
ਚੱਲ
ਚਲੋ
ਆਹ ਮੈਂ ਨਾ ਫਤਿਹ ਕਿੱਥੇ ਗਿਆ ਵਾ?
ਚਲੋ ਬੂਆ ਛੱਡ ਦੋ ਨਾ, ਫਿਰ ਖੋਲਿਆ। ਭੂਆ ਜੀ ਤੁਸੀਂ ਬੋਲਦੇ ਆਏ ਨਾ, ਵੇਖ ਲਾ ਕਿਸੇ ਦਾ ਧਿਆਨ ਨਹੀਂ, ਸੌ ਸੁੱਖਾਂ ਦਾ ਮੇਰੇ ਮੇਰਾ ਇੱਕੋ ਇੱਕ ਪੁੱਤ ਵਾ ਤੇ ਉਹਦੇ ਵੱਲ ਵੀ ਨੀ ਧਿਆਨ ਦਿੱਤਾ ਜਾਣ ਡਿਆ। ਵਨ ਟੂ ਥ੍ਰੀ ਸਟਾਰਟ।
ਚੱਲ ਹਾਂ, ਤੇਰੀ ਮਾਂ ਨੂੰ ਪੁੱਛਾਂ ਜਾ ਕੇ, ਅੰਦਰ ਆਪ ਸੁੱਤੀ ਹੋਣੀ ਆ ਤੇ ਮੁੰਡੇ ਦਾ ਪਤਾ ਨਹੀਂ ਵੀ ਮੁੰਡਾ ਕਿੱਥੇ ਬਾਹਰ ਗਲੀ 'ਚ ਤੁਰਿਆ ਫਿਰਦਾ ਵਾ। ਰਾਜਵਿੰਦਰ, ਤੂੰ ਆਪ ਦੁਪਹਿਰਾਂ ਸੌ ਜਾਨੀ ਆ, ਇਹਦਾ ਨੀ ਤੈਨੂੰ ਚੇਤਾ ਹੁੰਦਾ ਵੀ ਮੁੰਡਾ ਵੀ ਵੇਖਾਂ?
ਹਾਏ ਮੰਮੀ, ਇਹਨੂੰ ਮੈਂ ਇੱਥੇ ਤੇ ਪਾ ਕੇ ਗਈ ਸੀ, ਇਹਨੇ ਤਾਂ ਮੈਨੂੰ ਪਤਾ ਹੀ ਨਹੀਂ ਲੱਗਣ ਦਿੱਤਾ ਕਦੋਂ ਸ਼ੂ ਮੰਤਰ ਹੋ ਜਾਂਦਾ। ਮੈਂ ਤੈਨੂੰ ਹੀ ਲੱਭਣ ਡਈ ਆ, ਹੈ ਕਦੋਂ ਕਦੋਂ ਦਾ ਕਿੱਥੇ ਗਿਆ ਵਾ ਇਹ?
ਕੱਲਾ ਹੀ ਗਲੀ 'ਚ ਦੌੜਾ ਲਾਉਣ ਡਿਆ ਸੀ, ਤੈਨੂੰ ਪਤਾ ਵਾ? ਜੇ ਕੋਈ ਫੜ ਕੇ ਲੈ ਜੇ ਨਿਆਣੇ ਨੂੰ ਤਾਂ ਫੇਰ ਕਿੱਥੋਂ ਲੱਭਣਾ ਈ ਉਹ?
ਆਹ ਫਤਿਹ ਪੁੱਤ, ਏਦਾਂ ਗਲੀ 'ਚ ਨਹੀਂ ਜਾਈਦਾ, ਮਾਊ ਫੜ ਕੇ ਲੈ ਜਾਂਦਾ ਵਾ।
ਹੁਣ ਤਾਂ ਸਿਰ ਫੇਰਦਾ ਨਾ ਐਉਂ ਕਰਕੇ, ਪਤਾ ਲੱਗਣ ਦਿੰਦਾ ਨੀ ਕਿਹੜੇ ਵੇਲੇ ਦੌੜ ਜਾਂਦਾ, ਤਾਂ ਧਿਆਨ ਰੱਖਿਆ ਕਰ। ਅਜੇ ਤੇ ਹੈ ਹੀ ਤੇਰੇ ਕੋਲ ਇੱਕੋ ਇੱਕ ਨਿਆਣਾ ਵਾ।
ਧਿਆਨ ਤੇ ਮੰਮੀ ਬੜਾ ਰੱਖਦੀ, ਪਰ ਤੁਹਾਨੂੰ ਪਤਾ ਵਾ ਹੁਣ ਤੇ ਪਤਾ ਹੀ ਨਹੀਂ ਲੱਗਣ ਦਿੰਦਾ।
ਨਹੀਂ ਪਤਾ ਲੱਗਣ ਦਿੰਦਾ ਤੇ ਤਾਂ ਹੀ ਤਾਂ ਆਖਿਆ ਵਾ ਵੀ ਨਿਆਣੇ ਵੱਲ ਵੇਖਿਆ ਕਰ ਵੀ ਕਿੱਧਰ ਨੂੰ ਗਿਆ ਵਾ। ਹੁਣ ਤੇ ਮੈਂ ਅਚਾਨਕ ਹੀ ਬਾਹਰ ਨੂੰ ਗਈ ਤੇ ਮੈਂ ਵੇਖ ਲਿਆ ਵਾ। ਚੱਲ ਇਹਨੂੰ ਦੁੱਧ ਦੁੱਧ ਪਿਆ ਹੁਣ ਘੁੱਟ।
ਹੱਸ ਨਹੀਂ ਰੁਕ ਜਾ, ਅਚਾਨਕ ਹੀ ਬਾਹਰ ਨੂੰ ਗਈ ਤੇ ਮੈਂ ਵੇਖ ਲਿਆ ਨਾ। ਕੌਣ?
Raman U K
Raman ਦੀਦੀ ਨੂੰ ਬਾਅਦ ਚ
ਵਿੱਚ ਆ ਵਿੱਚ
ਆ ਵੇਖ ਲਿਆ ਵਾ ਨਾ।
ਹੂੰ
ਹੁਣ ਮੈਂ ਕੀ ਕਵਾਂ?
ਹਾਂ।
ਵੀਹ ਵਾਰੀ ਤੈਨੂੰ ਵੱਢਿਆ, ਮੰਮੀ ਕਵੇ ਵੀ ਮੈਂ ਗੇਟ ਲਾਇਆ ਕਰ, ਪਰ ਤੂੰ ਤੇ ਕਿਤੇ ਗੇਟ ਵੀ ਨਹੀਂ ਲਾਉਣਾ, ਬੂਹਾ ਵੀ ਖੁੱਲਾ ਹੀ ਛੱਡ ਛੱਡਣਾ ਵਾ ਹੈ।
ਕਿੰਨੀ ਵਾਰ ਤੈਨੂੰ ਮੈਂ ਕਿਹਾ ਵੀ ਗੇਟ ਦਾ ਕੁੰਡਾ ਲਾਇਆ ਕਰ।
ਪਰ ਨਾ ਤੇਰਾ ਤਾਂ ਧਿਆਨ ਹੀ ਪਤਾ ਨਹੀਂ ਕਿੱਥੇ ਰਹਿੰਦਾ ਵਾ ਹੈ। ਰੁਕ ਜਾ, ਵੀਡੀਓ ਚ ਮੰਗੀ, ਵੀਡੀਓ ਚ ਮੰਗੀ।
ਨੰਮੀ ਪੀਣੀ ਨੰਮੀ।
ਚੱਲ ਮੈਂ ਕੀ ਕਵਾਂ ਹੁਣ?
ਹੂੰ ਹੈ
ਮੰਮੀ ਨੇ ਕਿਹਾ ਤੇਰਾ ਤੇ ਧਿਆਨ ਹੀ ਨਹੀਂ।
ਨਹੀਂ ਮੰਮੀ, ਧਿਆਨ ਤੇ ਮੈਂ ਬੜਾ ਦੇਨੀ ਆ।
ਅਹੇ ਮੰਮੀ ਤੁਹਾਨੂੰ ਪਤਾ ਹੁਣ ਨਿਆਣਾ ਵਾ, ਜਿੱਦਾਂ ਮਰਜ਼ੀ ਨਿਆਣੇ ਨੂੰ ਹੁਣ ਤੁਰਨ ਤੁਰਨ ਲੱਗ ਪਿਆ ਤੇ ਤੁਹਾਨੂੰ ਪਤਾ ਹੁਣ ਦੌੜਾ ਆਉਂਦਾ, ਉਹ ਫਿਰ ਡੱਕੀਆਂ ਕਿਤੇ ਡੱਕਿਆ ਰਹਿੰਦਾ ਵਾ।
ਚੱਲ ਦੱਸ ਦੇ ਰਮਨ ਨੂੰ।
ਕਰਦੇ ਆ।
ਤੇ ਤੂੰ ਆਈ ਆ।
ਤੂੰ ਵੀਡੀਓ 'ਚ ਜਾ ਕੇ ਆਪੇ ਚੁੱਪ ਕਰੀਂ, ਠੀਕ ਆ? ਇੱਥੇ ਨਾ ਵੀਡੀਓ 'ਚ ਨਾ ਕਰ ਲੈਣੀ।
ਹਾਂ।
ਚੱਲ ਮੈਂ ਨਾ ਮੰਮੀ ਧਿਆਨ ਤੇ ਮੈਂ ਬੜਾ ਰੱਖਦੀ, ਪਰ ਇਹ ਪਤਾ ਹੀ ਨਹੀਂ ਲੱਗਣ ਦਿੰਦਾ, ਮੈਂ ਵੀ ਕੀ ਕਰਾਂ।
ਹੈਂ। ਆਹ ਤੁਹਾਨੂੰ ਪਤਾ ਹੁਣ ਲੱਤਾਂ ਲੱਗੀਆਂ ਵਾ ਤੇ ਹੁਣ ਦੌੜਾ ਫਿਰਦਾ ਵਾ। One two three start.
Mummy ਧਿਆਨ ਤੇ ਮੈਂ ਬੜਾ ਰੱਖਦੀ ਆ, ਪਰ ਇਹ ਪਤਾ ਹੀ ਨਹੀਂ ਲੱਗਣ ਦਾ। ਤੁਹਾਨੂੰ ਪਤਾ ਵਾ ਹੁਣ ਤੇ ਲੱਤਾਂ ਲੱਗ ਗਈਆਂ ਵਾ, ਇੱਧਰ ਵੇਖੋ ਤੇ ਇੱਧਰ ਹੁੰਦਾ, ਇੱਧਰਲੇ ਪਾਸੇ ਵੇਖੋ ਤੇ ਇੱਧਰ ਹੁੰਦਾ ਵਾ।
ਨਹੀਂ ਨਾ, ਨਿਆਣਾ ਨਿਆਣਾ ਹੀ ਹੁੰਦਾ ਵਾ, ਨਿਆਣੇ ਵਾਲਾ ਆਪ ਵੇਖਣਾ ਪੈਂਦਾ ਵਾ। ਤੂੰ ਐਡੀ ਬੇਫਿਕਰੀ ਹੋ ਕੇ ਅੰਦਰ ਨਾ ਨਾ ਵੜਿਆ ਕਰ, ਇਹ ਵੀ ਵੇਖਿਆ ਕਰ ਵੀ ਇਹ ਕਿੱਥੇ ਗਿਆ ਵਾ।
ਫਤਿਹ ਉਹ ਤੇ ਮੈਂ ਤੈਨੂੰ ਕਿੰਨੀ ਵਾਰੀ ਕਿਹਾ ਇਕੱਲੇ ਬਾਹਰ ਨਹੀਂ ਜਾਈਦਾ, ਪਰ ਤੂੰ ਆਖੇ ਨਹੀਂ ਲੱਗਦਾ।
ਇਸੇ ਕਰਕੇ ਮੈਂ ਨਹੀਂ ਕਿਤੇ ਵਾਂਢੇ ਟਿੰਡੇ ਜਾਂਦੀ, ਮੈਨੂੰ ਪਤਾ ਵੀ ਤੂੰ ਮੁੰਡੇ ਵੱਲ ਇੰਨਾ ਧਿਆਨ ਨਹੀਂ ਦਿੰਦੀ।
ਜਾ ਮੇਰਾ ਪੁੱਤ ਖੇਡ, ਅੱਛਾ ਜਾਓ ਖੇਡੋ।
ਆ ਖੇਡੋ, ਫੇਰ ਦੌੜ ਜੇ ਬਾਹਰ ਨੂੰ।
ਨਹੀਂ ਮੰਮੀ ਬਾਹਰ ਤੇ ਨਹੀਂ ਜਾਂਦਾ, ਇੱਥੇ ਵਿਹੜੇ 'ਚ ਹੀ ਉਹਨੇ ਖੇਡਦਾ ਰਹਿਣਾ ਵਾ।
ਚੱਲ ਠੀਕ ਆ, ਉਹਨੂੰ ਦੁੱਧ ਘੁੱਟ ਪਾ ਕੇ ਤੇ ਦੇ, ਉਹਨੇ ਪੀਣਾ ਹੀ ਹੋ ਦੇ ਉਹਨੂੰ ਦੁੱਧ ਅੱਗੇ।
ਲਿਆਉਂਦੀ ਆ ਦੁੱਧ ਵੀ। ਮੰਮੀ ਨੂੰ ਮੈਂ ਜਿਹੜਾ ਸੀਨ ਕਿਹਾ ਉਹ ਕੀਤਾ ਹੀ ਨਹੀਂ ਵੀ ਉਹ ਗੇਟ ਦੀ ਕੁੰਡੀ ਨਹੀਂ ਮਾਰਦੀ, ਤੂੰ ਐ ਵਾ ਜੋ ਵਾ, ਉਹ
ਹਾਂ।
ਹੂੰ।
ਸੀਨ ਤਾਂ ਕੀਤਾ ਹੀ ਨਹੀਂ ਮੰਮੀ ਨੇ।
ਨਹੀਂ, ਇੱਥੇ ਬਹਿ ਕੇ ਕਰ ਲੈਣੀ ਆ।
ਹੂੰ।
ਵੀ ਕਿੰਨੀ ਵਾਰੀ ਕਿਹਾ ਗੇਟ ਦਾ ਕੁੰਡਾ ਲਾਇਆ ਕਰ, ਉਹ ਇਹਦਾ ਮਾਸਾ ਧਿਆਨ ਨਹੀਂ ਹੁੰਦਾ। ਇੱਥੇ ਬਹਿ ਕੇ ਹੁਣ ਲੈ ਲਾ ਸੀਨ ਮੇਰਾ।
ਚੌਦਾਂ।
ਲੱਗਦਾ ਹੁਣ ਇਹ ਵੀ ਧਿਆਨ ਮੈਨੂੰ ਰੱਖਣਾ ਪੈਣਾ ਹਨਾ।
ਕਿੰਨੀ ਵਾਰੀ ਮੈਂ ਕਿਹਾ।
ਇੱਧਰ ਨੂੰ ਹੋ ਬੇਟਾ, ਇੱਧਰ ਨੂੰ ਬਹੁ ਜਾ।
ਹਾਂ।
ਚੁੱਪ।
ਮੈਂ ਚੁੱਪ ਕਰ
ਨਹੀਂ ਨੂਮੀ ਪੀਣੀ ਆ ਲਓ ਨੂਮੀ
ਭੂਆ ਕੋ ਲੈ ਲਾ, ਭੂਆ ਦੇ ਦਿੰਦੀ ਜਾ।
ਜਾ।
ਆ।
ਜੱਗ 'ਚ ਪਿਆ ਹੋਣਾ ਪਤਲੇ ਜਿਹੇ 'ਚ ਪਾ ਕੇ ਤੇ ਮਾਸਾ ਕੇ ਗਰਮ ਕਰੀ।
One two three start.
ਚੱਲ। ਕਿੰਨੀ ਵਾਰੀ ਮੈਂ ਕਿਹਾ ਆ ਵੀ ਗੇਟ ਦਾ ਨਾ ਕੁੰਡਾ ਲਾ ਕੇ ਰੱਖਿਆ ਕਰ, ਕਿਤੇ ਧਿਆਨ ਮਾਸਾ ਹੀ ਨਹੀਂ ਦਿੰਦੀ। ਤਾਂ ਆ ਜਾਂਦੀ, ਮੈਂ ਤਾਂ ਮੰਮੀ ਧਿਆਨ ਹੀ ਬੜਾ ਰੱਖਦੀ। ਗੇਟ ਦਾ ਕੁੰਡਾ ਲੱਗਿਆ ਹੋਵੇ, ਕਮ ਸੇ ਕਮ ਨਿਆਣਾ ਬਾਹਰ ਤੇ ਨਾ ਜਾਵੇ, ਅੰਦਰ ਹੀ ਰਵੇ ਘਰ ਹੀ। ਸੌ ਚੀਜ਼ ਗਲੀ ਦੇ ਵਿੱਚ ਲੰਘਦੀ ਆ, ਕਿਤੇ ਮੋਟਰਸਾਈਕਲ ਵਾਲਿਆਂ ਦਾ ਨਹੀਂ ਪਤਾ ਲੱਗਦਾ, ਵੇਂਦੇ ਅਗਲੇ ਵੀ ਨਿਆਣਾ ਨਿੱਕਾ ਜਿਹਾ। ਬੜਾ ਹੀ ਸੱਚੀ ਮੈਂ ਆ ਕਿਉਂ।